ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਸਵਾਲ, ਕੀ ਪੰਜਾਬ ਦੇ ਵਿੱਚ ਐਮਰਜੈਂਸੀ ਦਾ ਐਲਾਨ ਹੋ ਚੁੱਕਿਆ ਹੈ? ਕੀ ਧਰਨੇ ਪ੍ਰਦਰਸ਼ਨਾਂ ਤੇ ਪੂਰਨ ਤੌਰ ਤੇ ਤੁਸੀਂ ਪਾਬੰਦੀ ਲਾ ਦਿੱਤੀ ਹੈ? ਔਰ ਇਹ ਸੰਵਿਧਾਨ ਜਿਹਦੀ ਸਹੁੰ ਚੁੱਕ ਕੇ ਮੁੱਖ ਮੰਤਰੀ ਸਾਹਿਬ ਤੁਸੀਂ ਇਸ ਅਹੁਦੇ ਤੇ ਬੈਠੇ ਹੋ, ਤੁਸੀਂ ਤਾਂ ਇਹਨੂੰ ਛਿੱਕੇ ਟੰਗਤਾ। ਇੱਕ ਪਾਸੇ ਤਾਂ ਕਹਿੰਦੇ ਹੋ ਜੀ ਸਰਦਾਰ ਬਿਕਰਮ ਮਜੀਠੀਆ ਤੇ ਅਸੀਂ ਪੱਕੇ ਪੈਰੀਂ ਪਰਚਾ ਦਿੱਤਾ, ਤੇ ਦੂਜੇ ਪਾਸੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅੱਜ ਦੂਰ ਦੁਰਾਡਿਓਂ ਮੋਹਾਲੀ ਉਹਨਾਂ ਦੀ ਪੇਸ਼ੀ ਤੇ ਪਹੁੰਚਣਾ ਚਾਹੁੰਦੇ ਨੇ, ਉਹਨਾਂ ਨੂੰ ਤੁਹਾਡੀ ਪੁਲਿਸ ਧੱਕੇ ਦੇ ਨਾਲ ਰਾਹ ਦੇ ਵਿੱਚ ਚੁੱਕ ਚੁੱਕ ਕੇ ਲੈ ਕੇ ਜਾ ਰਹੀ ਹੈ। ਔਰ ਉਰੇ ਨਹੀਂ, ਜਿਹੜੇ ਸਾਡੀ ਟੀਮ ਦੇ ਵਕੀਲ ਨੇ, ਚਾਹੇ ਉਹ ਕਿਰਨਪ੍ਰੀਤ ਸਿੰਘ ਹੋਣ, ਹੋਰ ਜਿੰਨੇ ਵੀ ਸਾਡੇ ਵਕੀਲ ਕਈ ਅੰਮ੍ਰਿਤਸਰ ਤੋਂ ਆ ਰਹੇ ਸੀ, ਉਹਨਾਂ ਨੂੰ ਉਹਨਾਂ ਦੇ ਘਰ ਐਸਐਚਓ ਛੇਹਰਟਾ ਨੇ ਡਿਟੇਨ ਕੀਤਾ। ਦੱਸੋ ਜੀ, ਇੱਕ ਯੂਨੀਫਾਰਮ ਦੇ ਵਿੱਚ ਵਕੀਲ ਨੂੰ ਤੁਹਾਡੀ ਪੁਲਿਸ ਨੇ ਕਿੱਦਾਂ ਡਿਟੇਨ ਕੀਤਾ? ਇਹਦੀ ਇੱਕ ਸੈਪਰੇਟ ਐਪਲੀਕੇਸ਼ਨ ਬਾਰ ਕਾਉਂਸਲ ਨੂੰ ਵੀ ਦਿਆਂਗੇ, ਕੋਰਟਾਂ ਨੂੰ ਵੀ ਦਿਆਂਗੇ। ਊਂ ਤਾਂ ਕਹਿੰਦੇ ਸੀ ਜੀ ਅਸੀਂ ਬੜੇ ਪੱਕੇ ਪੈਰੀਂ ਆ, ਹੁਣ ਤੁਸੀਂ ਵਕੀਲਾਂ ਨੂੰ ਵੀ ਕਚਹਿਰੀ ਤੱਕ ਨਹੀਂ ਜਾਣ ਦੇ ਰਹੇ। ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਵਿੱਚ ਚੱਲ ਕੀ ਰਿਹਾ? ਹੁਣ ਤੁਹਾਨੂੰ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜਿਹੜਾ ਝੂਠਾ ਪਰਚਾ ਦਿੱਤਾ ਸੀ, ਇਹ ਮੂਧੇ ਮੂੰਹ ਡਿੱਗ ਗਿਆ। ਨਾ ਤੁਹਾਨੂੰ ਅੰਮ੍ਰਿਤਸਰੋਂ ਕੱਖ ਲੱਭਿਆ, ਨਾ ਤੁਹਾਨੂੰ ਚੰਡੀਗੜ੍ਹੋਂ ਲੱਭਿਆ, ਨਾ ਮਜੀਠੀਓਂ ਲੱਭਿਆ। ਉਦਣ ਹਿਮਾਚਲ ਤੁਰੇ ਫਿਰੇ, ਉੱਥੋਂ ਨਹੀਂ ਕੁਝ ਲੱਭਿਆ। ਹੁਣ ਅੰਤ ਦੇ ਵਿੱਚ ਆ ਕੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਕਹਿੰਦੀ ਹੈ ਜੀ ਸਾਡਾ ਜਨਮ ਤਾਂ ਧਰਨਿਆਂ 'ਚੋਂ ਹੋਇਆ, ਤੇ ਧਰਨਿਆਂ 'ਚੋਂ ਜੰਮੀ ਪਾਰਟੀ ਅੱਜ ਲੋਕਾਂ ਦੇ ਰੋਹ ਤੋਂ ਇੰਨਾ ਡਰ ਗਈ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਡਿਟੇਨ ਕੀਤਾ ਜਾ ਰਿਹਾ। ਮੈਂ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਅਪੀਲ ਕਰਦਾ ਕਿ ਜਿੱਥੇ ਤੁਹਾਨੂੰ ਕੋਈ ਪੁਲਿਸ ਵਾਲਾ ਡਿਟੇਨ ਕਰਦਾ, ਉਹਦੀ ਵੀਡੀਓ ਬਣਾਓ, ਉਹਨੂੰ ਸਵਾਲ ਕਰੋ। ਇਹ ਸਾਰਾ ਕੁਝ ਕੋਰਟ ਦੇ ਵਿੱਚ ਰੱਖਿਆ ਜਾਊ, ਕਿਉਂਕਿ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਕਿਸੇ ਨੂੰ ਉਹਦੇ ਜਮਹੂਰੀ ਹੱਕਾਂ ਦੀ ਵਰਤੋਂ ਕਰਨ ਤੋਂ ਰੋਕਣ ਲਈ। ਇਹ ਪੁਲਿਸ ਕਿਸੇ ਨੂੰ ਰੋਕ ਨਹੀਂ ਸਕਦੀ। ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਜਿਹੜੇ ਇਲਾਹੀ ਹੁਕਮ ਨੇ, ਇਹਨਾਂ ਨੂੰ ਵੀ ਕੋਰਟਾਂ ਦੇ ਵਿੱਚ ਰੱਖਿਆ ਜਾਊਗਾ ਕਿ ਕਿਸ ਤਰੀਕੇ ਡੈਮੋਕ੍ਰੇਸੀ ਦਾ ਪੰਜਾਬ ਦੇ ਵਿੱਚ ਇਹ ਪੰਜਾਬ ਦੀ ਸਰਕਾਰ ਘਾਣ ਕਰ ਰਹੀ ਹੈ। ਇੰਨਾ ਡਰ, ਨਾਲੇ ਤਾਂ ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਤਾਂ ਹੁਣ ਪੰਜਾਬ 'ਚ ਇਰੈਲੇਵੈਂਟ ਹੋ ਗਿਆ, ਤੇ ਜੇਲ੍ਹ ਦੇ ਵਿੱਚ ਬੈਠਾ ਬਿਕਰਮ ਮਜੀਠੀਆ ਤੁਹਾਡੀ ਕਸਟਡੀ 'ਚ, ਉਦੋਂ ਤੁਸੀਂ ਇੰਨਾ ਡਰੀ ਜਾਂਦੇ ਹੋ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵਰਕਰਾਂ ਤੋਂ ਤੁਸੀਂ ਇੰਨਾ ਡਰੀ ਜਾਂਦੇ ਹੋ। ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਦੀ ਜਨਤਾ ਨੂੰ ਝੂਠ ਬੋਲਿਆ, ਹੁਣ ਜਨਤਾ ਉੱਠ ਕੇ ਸੜਕਾਂ ਤੇ ਖੜ੍ਹੀ ਹੋ ਗਈ। ਹੁਣ ਤੁਸੀਂ ਡੰਡਾ ਤੰਤਰ ਦੀ ਵਰਤੋਂ ਕਰਕੇ ਉਹਨਾਂ ਦੀ ਆਵਾਜ਼ ਨੂੰ ਦਬਾ ਰਹੇ ਹੋ ਔਰ ਇਹ ਆਵਾਜ਼ ਜ਼ਿਆਦਾ ਦੇਰ ਦਬਣੀ ਨਹੀਂ। ਸੋ ਮੈਂ ਸਮੁੱਚੇ ਵਰਕਰਾਂ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਡਿਟੇਨ ਕਰੇ, ਉਹ ਪੁਲਿਸ ਅਫਸਰ ਦੀ ਵੀਡੀਓ ਬਣਾਓ, ਵੀਡੀਓ ਬਣਾ ਕੇ ਸਾਨੂੰ ਭੇਜੋ ਤਾਂ ਕਿ ਕੋਰਟ ਦੇ ਵਿੱਚ ਦਿਖਾਇਆ ਜਾ ਸਕੇ ਕਿ ਪੁਲਿਸ ਕਰ ਕੀ ਰਹੀ ਹੈ। ਆਹੀ ਕੁਝ ਅਦਾਲਤਾਂ 'ਚ। ਉਧਰ ਮੋਹਾਲੀ ਕੋਰਟ ਕੀ ਕੀਤਾ ਸੀ? ਮੋਹਾਲੀ ਕੋਰਟ ਵੀ ਤਾਂ ਸਾਰੀ ਇਸ ਤਰੀਕੇ ਸੀਲ ਕਰਤੀ, ਪਤਾ ਨਹੀਂ ਕੀ ਹੋ ਰਿਹਾ। ਅੱਜ ਮੈਂ ਫੇਰ ਦੁਬਾਰਾ ਪ੍ਰਸ਼ਾਸਨ ਨੂੰ ਕਹਿਣਾ ਕਿ ਜੇ ਮੋਹਾਲੀ ਕੋਰਟ ਦੇ ਵਿੱਚ ਵੀ ਕਿਸੇ ਵਕੀਲ ਸਾਹਿਬਾਨ ਨੂੰ ਅੰਦਰ ਜਾਣ ਤੋਂ ਰੋਕਿਆ ਤਾਂ ਇਹਦਾ ਖਮਿਆਜ਼ਾ, ਇਹਦਾ ਜਵਾਬ ਤੁਹਾਨੂੰ ਹਾਈ ਕੋਰਟ ਦੇ ਵਿੱਚ ਦੇਣਾ ਪੈਣਾ।